ਨੰਬਰ ਫੋਨ ਵੀ ਕੀਤਾ ਤਾ ਕਿ ਪੇਸ਼ ਨਹੀਂ ਹੋਏ।
ਹੁਕਮਨਾਮਾ ਤਸਦੀਕ
ਸਰ, ਤਸਦੀਕ।
Fast Punjab T V group of media ਦੇ ਬਿਊਰੋ ਚੀਫ ਸੁਰੇਸ਼ ਗਿਰੀ ਵੱਲੋਂ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
ਨਹੀਂ ਹੋਇਆ।
ਤੁਸੀਂ ਦੇਖ ਰਹੇ ਹੋ ਇਸ ਵੇਲੇ ਇਹ ਤਹਿਸੀਲ ਕੰਪਲੈਕਸ ਅਨੰਦਪੁਰ ਸਾਹਿਬ, ਅੱਜ ਛੁੱਟੀ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ ਇੱਥੇ ਤਹਿਸੀਲਦਾਰ ਸ਼੍ਰੀ ਸੰਦੀਪ ਕੁਮਾਰ ਕਾਫੀ ਤੇਜ਼ੀ ਨਾਲ ਕੰਮ ਨਿਪਟਾ ਰਹੇ ਹਨ। ਕੰਮ ਇਹ ਕਿਹੜਾ ਕੰਮ ਹੈ ਜਿਹੜਾ ਨਿਪਟਾਇਆ ਜਾ ਰਿਹਾ ਹੈ? ਇਹ ਬਹੁਤ ਮਹੱਤਵਪੂਰਨ ਪਹਿਲੂ ਹੈ। ਇਸ ਬਾਰੇ ਜਾਣਕਾਰੀ ਬਹੁਤ ਲੋਕਾਂ ਨੂੰ ਘੱਟ ਹੈ। ਅਸੀਂ ਤੁਹਾਨੂੰ ਇਹਨਾਂ ਦੇ ਹਰੇਕ ਪਹਿਲੂ ਤੋਂ ਜਾਣਕਾਰੀ ਦੇਣੀ ਚਾਹਾਂਗੇ। ਅਸੀਂ ਤੁਹਾਨੂੰ ਦਿ- ਪਹਿਲੇ ਦਿਖਾਉਂਦੇ ਹਾਂ ਉਹ ਲੋਕ ਜੋ ਅੱਜ ਇੱਥੇ ਕੰਮ ਕਰਾਉਣ ਆਏ ਹਨ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅਸੀਂ ਇਹਨਾਂ ਤੋਂ ਪੁੱਛਾਂਗੇ। ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਇਹ ਸਰਵਣ ਸਿੰਘ ਜੀ।
ਸਰਵਣ ਸਿੰਘ, ਅੱਜ ਤੁਸੀਂ ਇੱਥੇ ਕਾਹਦੇ ਵਾਸਤੇ ਆਏ ਹੋ?
ਅਸੀਂ ਆਏ ਤੇ ਇੰਤਕਾਲ ਵਾਸਤੇ ਜੀ।
ਇੰਤਕਾਲ ਵਾਸਤੇ। ਇਹ ਇੰਤਕਾਲ ਅੱਜ ਤੁਹਾਨੂੰ ਪਤਾ ਹੈ ਛੁੱਟੀ ਹੈ, ਫਿਰ ਤੁਸੀਂ ਮਤਲਬ ਤੁਹਾਨੂੰ ਕੋਈ ਸੂਚਨਾ ਗਈ ਸੀ ਅੱਜ ਇੰਤਕਾਲ ਵਾਸਤੇ?
ਹਾਂਜੀ, ਸੂਚਨਾ ਗਈ ਤੀ, ਉਹ ਤੋਂ ਬਾਅਦ ਫਿਰ ਅਸੀਂ ਘਰਾਂ ਤੋਂ ਆ ਗਏ ਆਪਣਾ।
ਅੱਛਾ, ਕੋਈ ਤੁਹਾਤੋਂ ਮਤਲਬ ਕਿਸੇ ਕਿਸਮ ਦਾ ਕੋਈ ਪੈਸਾ ਤਾਂ ਨਹੀਂ ਮੰਗਿਆ ਜਾ ਰਿਹਾ?
ਉਹ ਕੋਈ ਪੈਸਾ ਨਹੀਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ, ਆਂਦੇ ਨੂੰ ਸਾਡਾ ਇੰਤਕਾਲ ਹੋ ਗਿਆ।
ਤੁਹਾਨੂੰ ਇਹ ਜਾਣਕਾਰੀ ਹੈ ਕਿ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਕੈਂਪ ਲਾਇਆ ਜਾ ਰਿਹਾ ਹੈ, ਮਤਲਬ ਇੰਤਕਾਲਾਂ ਦਾ, ਇੰਤਕਾਲ ਸੰਬੰਧੀ?
ਨਹੀਂ ਜੀ, ਇਹਦੇ ਬਾਰੇ ਜਾਣਕਾਰੀ ਨਹੀਂ ਸੀ।
ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ?
ਜਾਣਕਾਰੀ ਹੈ।
ਠੀਕ ਹੈ। ਤੁਸੀਂ ਪਹਿਲੇ ਵੀ ਇਹ ਕੰਮ ਕਰਵਾਇਆ ਕਦੀ?
ਨਹੀਂ ਜੀ, ਪਹਿਲੇ ਕਦੇ ਨਹੀਂ ਕਰਾਇਆ।
ਤੁਹਾਡਾ ਪਹਿਲੇ ਇੰਤਕਾਲ ਹੈ?
ਹਾਂਜੀ।
ਹੋ ਗਿਆ ਇੰਤਕਾਲ ਤੁਹਾਡਾ?
ਹੋ ਗਿਆ ਜੀ।
ਹੋ ਗਿਆ, ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ।
ਹਾਂ ਤੇ ਸਰ, ਇਹ ਉਹ ਲੋਕ ਹਨ ਜੋ ਦੂਰ ਦੂਰ ਦੇ ਪਿੰਡਾਂ ਤੋਂ ਆਏ ਹਨ ਇੱਥੇ ਸਿਰਫ ਇੰਤਕਾਲ ਕਰਵਾਉਣ ਵਾਸਤੇ। ਅਸੀਂ ਮਿਲਦੇ ਹਾਂ ਇਹਨਾਂ ਨੂੰ ਵੀ। ਭਾਈ ਸਾਹਿਬ, ਤੁਹਾਡਾ ਨਾਮ ਕੀ ਹੈ?
ਨਾਮ ਸੋਹਣ ਸਿੰਘ ਹੈ ਜੀ।
ਸੋਹਣ ਸਿੰਘ। ਸੋਹਣ ਸਿੰਘ ਜੀ, ਇਹ ਤੁਸੀਂ ਇੰਤਕਾਲ ਹੋ ਗਿਆ ਤੁਹਾਡਾ?
ਨਹੀਂ ਹੋਣਾ ਜੀ ਹਜੇ।
ਹੋਣਾ ਹੈ?
ਹਾਂਜੀ।
ਮਤਲਬ ਤੁਹਾਨੂੰ ਇਹ ਸੂਚਨਾ ਗਈ ਸੀ ਇਸ ਕੈਂਪ ਬਾਰੇ?
ਹਾਂਜੀ ਹਾਂਜੀ, ਸੂਚਨਾ ਗਈ ਸੀ।
ਇਹ ਸੂਚਨਾ ਗਈ ਸੀ?
ਹਾਂਜੀ।
ਠੀਕ ਹੈ। ਕਿੰਨੇ ਇੰਤਕਾਲ ਹੈ ਤੁਹਾਡੇ?
ਸਾਡੇ ਇੱਕੋ ਹੈ ਜੀ।
ਹੈ?
ਦੋ ਇੰਤਕਾਲ, ਇੱਕ ਬਾਸੋਵਾਲ ਦਾ, ਇੱਕ ਸੱਜੂਵਾਲ ਦਾ।
ਠੀਕ ਹੈ। ਤੁਸੀਂ ਦੇਖਿਆ ਇਹ ਦਰਸ਼ਕ, ਤਮਾਮ ਦਰਸ਼ਕ ਉਹ ਹੈ ਜਿਹੜੇ ਕਿ ਆਪਣਾ ਇੰਤਕਾਲ ਕਰਵਾਉਣ ਅੱਜ ਆਏ ਹਨ ਇੱਥੇ ਤਹਿਸੀ ਛੁੱਟੀ ਵਾਲੇ ਦਿਨ ਵੀ ਤਹਿਸੀਲ ਅਨੰਦਪੁਰ ਸਾਹਿਬ, ਕਿਉਂਕਿ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਕੈਂਪ ਬ- ਦਾ ਤੁਸੀਂ ਦੇਖ ਰਹੇ ਹੋ ਕਿ ਮਤਲਬ ਨਿ- ਇਹ ਕੰ- ਕੈਂਪ ਦੌਰਾਨ ਨ- ਇਸ ਤੋਂ ਪਹਿਲੇ ਤਹਿਸੀਲਦਾਰ ਸਾਹਿਬ ਨੂੰ ਨੰਗਲ ਤਹਿਸੀਲ ਦਾ, ਕਿਉਂਕਿ ਇਹਨਾਂ ਕੋਲ ਦੋ ਤਹਿਸੀਲਾਂ ਦਾ ਚਾਰਜ ਹੈ, ਨੰਗਲ ਤਹਿਸੀਲ ਦਾ ਤੇ ਅਨੰਦਪੁਰ ਸਾਹਿਬ ਤਹਿਸੀਲ ਦਾ। ਨੰਗਲ ਤਹਿਸੀਲ ਵਿੱਚ ਅੱਜ ਇਹ ਦੁਪਹਿਰ ਹੋਣ ਤੱਕ ਲਗਭਗ ਸੌ ਤੋਂ ਉੱਪਰ ਇੰਤਕਾਲ ਕਰ ਚੁੱਕੇ ਹਨ, ਜੋ ਕਿ ਇੱਕ ਬਹੁਤ ਅਹਿਮ ਪਹਿਲੂ ਹੈ। ਇਸ ਮਾਲ ਵਿਭਾਗ ਦੀ ਇਸ ਕਾਰਗੁਜ਼ਾਰੀ ਦੀ ਸਾਰੇ ਪਾਸੇ ਸ਼ਲਾਘਾ ਹੋ ਰਹੀ ਹੈ, ਕਿਉਂਕਿ ਪਹਿਲੀ ਵਾਰ ਇਹ ਅਜਿਹਾ ਕੈਂਪ ਸੁਣਨ ਵਿੱਚ ਜਾਂ ਸਾਡੇ ਦੇਖਣ ਵਿੱਚ ਆਇਆ ਹੈ ਕਿ।
ਸੌ ਤੋਂ ਉੱਪਰ ਇੰਤਕਾਲ ਨੰਗਲ ਤਹਿਸੀਲ 'ਚ ਕੀਤੇ ਜਾ ਚੁੱਕੇ ਹਨ, ਜਦੋਂ ਕਿ ਅਨੰਦਪੁਰ ਸਾਹਿਬ ਤਹਿਸੀਲ ਵਿੱਚ ਇੱਕੋ ਦਿਨ ਵਿੱਚ ਹੀ ਪੰਜਾਹ ਤੋਂ ਉੱਪਰ ਤਹਿ ਇੰਤਕਾਲ ਮੁਕੰਮਲ ਕੀਤੇ ਜਾ ਚੁੱਕੇ ਹਨ, ਨਾਲ ਦੀ ਨਾਲ ਹੀ ਲੋਕਾਂ ਨੂੰ ਬਿਨਾਂ ਪਰੇਸ਼ਾਨੀ ਤੋਂ, ਕਿਉਂਕਿ ਲੋਕਾਂ ਦੀ ਇਹ ਇੱਕ ਆਮ ਸ਼ਿਕਾਇਤ ਸੀ ਸਾਰੇ ਪਾਸੇ ਕਿ ਉਹਨਾਂ ਨੂੰ ਇੰਤਕਾਲ ਚੜ੍ਹਾਉਣ ਵਿੱਚ ਪਰੇਸ਼ਾਨੀ ਆਉਂਦੀ ਹੈ। ਇੱਥੇ ਪਟਵਾਰੀ, ਕਾਨੂੰਗੋ ਸਾਰੇ ਮਤਲਬ ਤਹਿਸੀਲਦਾਰ ਸਾਹਿਬ ਵੱਲੋਂ ਹਾਜ਼ਰ ਕੀਤੇ ਗਏ ਹਨ। ਤਹਿਸੀਲਦਾਰ ਸੰਦੀਪ ਕੁਮਾਰ ਖੁਦ ਲੱਗੇ ਹੋਏ ਹਨ, ਸਾਰੇ ਕੰਮ ਦੀ ਨਿਗਰਾਨੀ ਕਰ ਰਹੇ ਹਨ ਅਤੇ ਨਾਲ ਨਾਲ ਲੋਕਾਂ ਨੂੰ ਇਹ ਕਹਿ ਰਹੇ ਹਨ ਕਿ ਸਰਕਾਰੀ ਫੀਸ ਤੋਂ ਇਲਾਵਾ ਜੇਕਰ ਕੋਈ ਕੋਈ ਪੈਸਾ ਮੰਗਦਾ ਹੈ ਤਾਂ ਮੈਨੂੰ ਦੱਸਿਆ ਜਾਵੇ। ਇਸ ਤੋਂ ਪਾਰਦਰਸ਼ਤਾ ਇਹ ਜਿਹੜੀ ਹੈ ਕਾਫੀ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕਰਨ ਦਾ ਤਰੀਕਾ ਕਿਹਾ ਜਾ ਸਕਦਾ ਇੱਕ ਤਹਿਸੀਲ ਦੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ। ਇਸ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ ਕਾਫੀ ਸਹਾਇਕ ਸਾਬਤ ਹੋ ਰਿਹਾ ਹੈ ਅੱਜ ਦਾ ਇਹ ਕੈਂਪ, ਕਿਉਂਕਿ ਇੰਤਕਾਲਾਂ ਵਿੱਚ ਹੀ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰੰਤੂ ਹੁਣ ਇਹ ਸਾਹਮਣਾ ਕਰਨਾ ਨਹੀਂ ਪਵੇਗਾ ਕਿਉਂਕਿ ਨਾਲ ਦੀ ਨਾਲ ਹੀ ਕੰਮ ਨੂੰ ਮੁਕਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਤੋਂ ਬਿਊਰੋ ਰਿਪੋਰਟ ਸੁਰੇਸ਼ ਗਿਰੀ।